ਬਾਹੋਵਾਲ ਚੋਅ ਪਾਣੀਓ ਪਾਣੀ, ਖੇਤਾਂ ਵਿੱਚ ਪਾਣੀ, ਆਲੇ ਦੁਆਲੇ ਸਾਰੇ ਘਰਾਂ 'ਚ ਪਾਣੀ। ਬਾਹੋਵਾਲ ਵਿੱਚ, ਬਾਹੋਵਾਲ ਚੋਅ ਵਿੱਚ ਪਾਣੀ ਬਹੁਤ ਜ਼ਿਆਦਾ। ਬਾਹੋਵਾਲ ਦੇ ਆਯੁਸ਼ਮਾਨ ਆਰੋਗਿਆ ਕੇਂਦਰ ਵਿੱਚ ਵੀ ਪਾਣੀ। ਬਾਹੋਵਾਲ ਦੇ ਚੋਅ ਵਿੱਚ ਪਾਣੀ ਬਹੁਤ ਜ਼ਿਆਦਾ, ਪਾਣੀ ਦਾ ਕਹਿਰ ਪੂਰਾ। ਪੁਲ ਤੋਂ ਬਣਾਈ ਗਈ ਵੀਡੀਓ, ਬਾਹੋਵਾਲ ਦੇ ਪੁਲ ਤੋਂ ਬਣਾਈ ਗਈ ਵੀਡੀਓ। ਚੋਅ ਵਿੱਚ ਬਹੁਤ ਜ਼ਿਆਦਾ ਪਾਣੀ, ਖੇਤਾਂ ਵਿੱਚ ਪਾਣੀ, ਹਰ ਪਾਸੇ ਪਾਣੀ ਹੀ ਪਾਣੀ। 6 ਘੰਟੇ ਮੀਂਹ ਪੈਣ ਤੋਂ ਬਾਅਦ ਚੋਆਂ ਵਿੱਚ ਪਾਣੀ ਬਹੁਤ ਜ਼ਿਆਦਾ।